ਦੀ ਮੰਮੀ ਕੰਮ ਕਰਨ ਜਾਂਦੀ ਸੀ ਤਾਂ ਇਹਨੂੰ ਕਮਰੇ ਦੇ ਵਿੱਚ ਬੰਦ ਕਰ ਜਾਂਦੀ ਸੀ ਤਾਂ ਕਿ ਕਿਤੇ ਬਾਹਰ ਖੇਡਣ ਨਾ ਜਾਵੇ।
ਮੈਂ ਰੋਂਦਾ ਰਹਿੰਦਾ।
ਅੱਛਾ।
ਮੈਂ ਰੋਂਦਾ ਰਹਿੰਦਾ, ਖਿੜਕੀ 'ਚ ਬੈਠ ਕੇ ਬੱਚਿਆਂ ਨੂੰ ਦੇਖਦਾ ਰਹਿੰਦਾ ਵੀ ਮੈਨੂੰ ਵੀ ਖੜਾ ਲਓ। ਫਿਰ ਜਦੋਂ ਜੀ ਮੈਨੂੰ ਕਿਸ ਨੇ ਖੜਾਇਆ ਨਹੀਂ ਤੇ ਮੈਂ ਸੱਤ ਸਾਲ ਅੰਦਰ ਹੀ ਕੈਦ ਰਿਹਾ। ਮੈਂ ਸੱਤ ਸਾਲ ਹਨੇਰੇ ਦੇ ਵਿੱਚ ਹੀ ਕੈਦ ਰਿਹਾ। ਮੈਂ ਰੋਂਦਾ ਰਹਿੰਦਾ, ਖਿੜਕੀ ਖਿੜਕੀ ਭੰਨਦਾ ਰਹਿੰਦਾ, ਦਰਵਾਜ਼ੇ ਭੰਨਦਾ ਰਹਿੰਦਾ ਸੀ ਵੀ ਮੈਨੂੰ ਵੀ ਕੱਢ ਲਓ ਬਾਹਰ, ਮੇਰਾ ਵੀ ਖੇਡਣ ਨੂੰ ਜੀ ਕਰਦਾ।
ਠੀਕ ਹੈ।
ਸਰ, ਇੱਕ ਵਾਰੀ ਤਾਂ ਮੈਂ ਬਹੁਤ ਰੋਇਆ, ਪਹਿਲੀ ਪਹਿਲੀ ਵਾਰ 'ਚ ਵੀ ਜਦੋਂ ਮੇਰੀ ਮੰਮਾ ਆਏ, ਮੈਂ ਉਹਨਾਂ ਦੇ ਗਲ ਲੱਗ ਕੇ ਸਰ ਬਹੁਤ ਰੋਇਆ, ਮੈਂ ਇਸ ਨਰਕ ਦੇ ਵਿੱਚੋਂ ਨਿਕਲੂੰਗਾ ਕਿਵੇਂ, ਮੈਨੂੰ ਕੱਢਣਗੇ ਕਿਵੇਂ? ਪਰ ਸਰ, ਜਿਹੜਾ ਅੱਜ ਮੇਰਾ ਦਿਨ ਆਇਆ, ਅੱਜ ਮੇਰੀ ਜ਼ਿੰਦਗੀ ਦਾ ਦਿਨ ਆਇਆ, ਮੈਨੂੰ ਲੱਗਦਾ ਹੈ ਕਿ ਜ਼ਿੰਦਗੀ ਦੇ ਵਿੱਚ ਮੇਰਾ ਅਹਿਮ ਦਿਨ ਹੁਣ ਵੀ ਰਹੂਗਾ।
ਹੂੰ
ਤੇ ਸਰ, ਜਿਹੜਾ ਅੱਜ ਮੇਰਾ ਦਿਨ ਆਇਆ, ਉਹ ਮੇਰੇ ਸਰ ਨਾਲ ਆਇਆ।
ਬਿਲਕੁਲ।
ਕਿਉਂਕਿ ਉਹਨਾਂ ਨੇ ਇਹਨਾਂ ਨੇ ਮੈਨੂੰ ਕੱਢਿਆ, ਨਰਕ ਦੇ ਵਿੱਚੋਂ ਕੱਢਿਆ ਤੇ ਇਹਨਾਂ ਨੇ ਮੈਨੂੰ ਜ਼ਿੰਦਗੀ ਜਿਉਣ ਦਾ ਮੌਕਾ ਦਿੱਤਾ ਤੇ ਮੈਨੂੰ ਸਟੇਜ ਤੇ ਚੜ੍ਹਨ ਦਾ ਮੌਕਾ ਦਿੱਤਾ, ਖੜਨਾ ਸਿਖਾਇਆ ਸਰ, ਬੋਲਣਾ ਸਿਖਾਇਆ ਤੇ ਸਰ, ਮੈਂ ਇਹਨਾਂ ਦਾ ਦਿਲ ਤੋਂ ਧੰਨਵਾਦੀ।